ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਹੁਣ ਆਪਾਂ ਇਧਰੋਂ ਸਰਥਲ ਵੈਲੀ ਤੋਂ ਚੱਲੇ ਆ ਅੱਗੇ ਉੱਪਰ, ਸ਼ੀਤਲਾ ਮਾਤਾ ਮੰਦਰ ਦੇ ਨੇੜੇ ਚੱਲੇ ਆ ਤੇ ਉੱਥੇ ਕਹਿੰਦੇ ਪਹਾੜੀ ਬਹੁਤ ਵਧੀਆ, ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ।
ਆਹ ਦੇਖੋ ਪਹਾੜੀਆਂ ਦਾ ਵਿਊ ਕਿੰਨਾ ਸੋਹਣਾ। ਤੇ ਆਹ ਥੱਲੇ ਹੁਣ ਇੱਧਰ ਸ਼ੂਟਿੰਗ ਚੱਲ ਰਹੀ ਆ। ਪਹਿਲਾਂ ਉਧਰ ਹੈਗੀ ਆ ਸਿਰਥਲ ਵੈਲੀ, ਸਿਰਥਲ ਵੈਲੀ ਉੱਥੇ ਸ਼ੂਟ ਚੱਲਦਾ ਸੀ। ਉੱਥੋਂ ਹੁਣ ਹੋਰ ਉੱਪਰ ਆਏ ਆ ਤੇ ਹੁਣ ਉਹ ਥੱਲੇ ਸ਼ੂਟ ਚੱਲ ਰਿਹਾ, ਗੱਡੀ ਉਹ ਥੱਲੇ ਖੜੀ ਆ। ਤੇ ਆਲੇ ਦੁਆਲੇ ਦੇਖੋ ਕਿੰਨਾ ਵਧੀਆ ਮੌਸਮ ਆ ਇੱਥੇ ਪੂਰਾ, ਯਾਨੀ ਕਿ ਮੌਸਮ ਇਦਾਂ ਦਾ ਹੋਇਆ ਪਿਆ ਕਿ ਮੀਂਹ ਆਉਣ ਵਾਲਾ ਚਾਂਸ ਹੋਇਆ ਪਿਆ। ਮੀਂਹ ਦਾ ਕੋਈ ਪਤਾ ਹੀ ਨਹੀਂ ਲੱਗਦਾ ਕਦੋਂ ਆ ਜਾਵੇ ਮੀਂਹ ਇੱਥੇ। ਤੇ ਹੁਣ ਉਹ ਸਾਹਮਣੇ ਪਹਾੜੀ ਦੇ ਧੁੱਪ ਨਿਕਲੀ ਹੋਈ ਆ ਤੇ ਇੱਥੇ ਬਹੁਤ ਵਧੀਆ ਨਜ਼ਾਰਾ ਪੂਰਾ, ਹਵਾ ਠੰਡੀ ਠੰਡੀ ਚੱਲਦੀ ਹੈ ਇੱਥੇ। ਮੀਂਹ ਆ ਗਿਆ ਤਾਂ ਹੋਰ ਵਧੀਆ ਨਜ਼ਾਰਾ ਆ ਜਾਣਾ ਇੱਥੇ ਪੂਰਾ। ਇੱਧਰ ਵੀ ਦੇਖੋ ਦਰਖਤ ਕਿੰਨੇ ਸੋਹਣੇ ਲੱਗੇ ਹੋਏ ਆ, ਚੀਲ ਦੇ ਦਰਖਤ ਨੇ ਇਹ। ਤੇ ਥੱਲੇ ਨਾਲ ਪਾਣੀ ਚੱਲ ਰਿਹਾ। ਹੁਣ ਤਾਂ ਬਰਸਾਤਾਂ ਹੈ ਨਹੀਂ ਕਿ ਬਰਸਾਤਾਂ ਹੁੰਦੀਆਂ ਫਿਰ ਤਾਂ ਪਾਣੀ ਪੂਰਾ ਭਰ ਕੇ ਆਉਂਦਾ। ਰੋੜ ਰੋੜ ਕੇ ਪੱਥਰ ਦੇਖੋ ਐਨ ਗੋਲ ਹੋਏ ਪਏ ਨੇ। ਇਹ ਜਿਹੜਾ ਪਾਣੀ ਆ, ਇਹਦੇ ਅੱਗੇ ਜਾ ਕੇ ਝਰਨੇ ਬਣਦੇ ਆ। ਜਦੋਂ ਅਸੀਂ ਉੱਪਰ ਆਏ ਸੀਗੇ, ਉੱਪਰ ਨੂੰ ਆ ਰਹੇ ਸੀ, ਕਈ ਜਗ੍ਹਾ ਤੇ ਨਾ ਝਰਨੇ ਬਣੇ ਹੋਏ ਸੀ, ਲੋਕੀ ਗੱਡੀਆਂ ਗੁੱਡੀਆਂ ਧੋਂਦੇ ਸੀ, ਨਹਾਉਂਦੇ ਸੀ। ਉਹ ਸਾਹਮਣੇ ਪਹਾੜੀ ਉੱਪਰ ਦੇਖੋ ਸ਼ੀਤਲਾ ਮਾਤਾ ਦਾ ਮੰਦਿਰ ਆ। ਤੇ ਇੱਧਰਲੇ ਯਾਨੀ ਕਿ ਜੋ ਵੀ ਇੱਧਰ ਦੇ ਰਹਿਣ ਵਾਲੇ ਨੇ, ਇਹ ਮਾਤਾ ਨੂੰ ਬਹੁਤ ਮੰਨਤ ਹੈਗੀ ਆ, ਮੰਨਦੇ ਆ। ਤੇ ਇੱਥੇ ਬਹੁਤ ਲੋਕੀ ਆਉਂਦੇ ਮੱਥਾ ਟੇਕਣ। ਪੌੜੀਆਂ ਬਣੀਆਂ ਹੋਈਆਂ ਥੱਲੇ ਜਾਣ ਦੀ, ਚੜ੍ਹ ਕੇ ਜਾਣ ਦੀ। ਪੌੜੀਆਂ ਤਕਰੀਬਨ ਹੋਣਗੀਆਂ ਮੇਰੇ ਹਿਸਾਬ ਨਾਲ ਢਾਈ ਤਿੰਨ ਸੌ ਪੌੜੀ ਹੈਗੀ ਆ। ਤੇ ਤਕਰੀਬਨ ਜਿੰਨੇ ਵੀ ਲੋਕੀ ਇੱਧਰ ਆਉਂਦੇ ਆ, ਮੱਥਾ ਜ਼ਰੂਰ ਟੇਕ ਕੇ ਜਾਂਦੇ ਨੇ ਮਾਤਾ ਦੇ।
ਪਹਾੜੀ ਤੋਂ ਥੱਲੇ ਉਤਰ ਕੇ ਆ ਕੇ ਦੇਖਿਆ ਤਾਂ ਮੁੰਡਾ ਫੋਟੋ ਖਿਚਾਉਣ ਦੇ ਮਾਰੇ ਉੱਪਰ ਚੜ੍ਹਿਆ ਤੇ ਪਹਾੜ ਤੇ। ਕਹੀ ਵੀ ਜਾਂਦੇ ਆ ਨਾ ਚੜ੍ਹ, ਨਾ ਚੜ੍ਹ, ਦੇਖਿਓ ਹੁਣ ਇਹਦਾ ਕੀ ਹੋਣਾ। ਇਹ ਉਹ ਆ ਗਿਆ ਥੱਲੇ, ਕਰਤਾ ਉਹੀ ਕੰਮ, ਝਾੜ ਲੈ ਹੁਣ ਕੱਪੜੇ। ਆਹ ਕੈਮਰਾ ਪਿਆ ਤੇ ਇੱਕੋ ਕੈਮਰਾ ਉਹ ਉੱਥੇ ਟਰੈਕ ਲੱਗ ਰਿਹਾ, ਟਰੈਕ ਦੇ ਉੱਤੇ ਚੱਲਣਾ ਕੈਮਰਾ। ਤੇ ਆ ਇੱਧਰ ਬੈਠ ਕੇ ਦੇਖ ਰਹੇ ਨੇ ਸੀਨ ਕਿੱਦਾਂ ਹੋ ਰਿਹਾ, ਪਾਸ ਕਰਦੇ ਨੇ ਸੀਨ ਇਹ। ਤੇ ਇੱਕ ਆਹ ਦੇਖੋ ਪਹਾੜੀ ਦੇ ਉੱਤੇ ਵੀ ਸ਼ੂਟਿੰਗ ਇੱਥੇ ਚੱਲਣੀ ਆ ਜੇ। ਉੱਪਰ ਸਮਾਨ ਸਮੂਨ ਪਹੁੰਚਾ ਰਹੇ ਨੇ ਉੱਪਰ ਮੁੰਡੇ, ਕਿਤੇ ਮਾੜੀ ਮੋਟੀ ਲਾਈਟ ਲੱਗਣੀ ਹੁੰਦੀ ਆ ਦਿਨੇ ਕੋਈ ਥੋੜ੍ਹੀ ਬਹੁਤੀ। ਤੇ ਆਹ ਸੀਨ ਹੋ ਰਿਹਾ ਹੁਣ, ਇਹ ਕੋਈ ਗਾਣੇ ਗੁਣੇ ਵਾਲਾ ਵਿੱਚ ਸੀਨ ਆ, ਉਹ ਸੀਨ ਹੋ ਰਿਹਾ। ਤੇ ਉਹ ਸਾਹਮਣੇ ਕੈਮਰਾ ਲੱਗਿਆ ਹੋਇਆ ਉੱਪਰ। ਉਹ ਮੁੰਡਾ ਲਾਈਟ ਚੈੱਕ ਕਰ ਰਿਹਾ, ਸੈਟਿੰਗ ਲਾਈਟ ਦੀ, ਯਾਨੀ ਕਿ ਕੁੜੀ ਨੂੰ ਫੋਲੋ ਕਰਦਾ ਲਾਈਟ ਲਾ ਕੇ।
ਤੇ ਇਸ ਦੇ ਬਾਅਦ 'ਚ ਹੋ ਗਿਆ ਆਪਣਾ ਪੈਕਅਪ ਤੇ ਹੁਣ ਆਪਾਂ ਚੱਲੇ ਹਾਂ ਬਨੀ। ਇਹ ਸੀਗਾ ਸਰਥਲ ਵੈਲੀ, ਉੱਪਰ ਜਾ ਚਲੇ ਗਏ ਸੀ ਅਸੀਂ। ਹੁਣ ਇਹਦੇ ਬਾਅਦ 'ਚ ਆਪਾਂ ਜਾਣਾ ਬਨੀ, ਉੱਥੇ ਕਮਰਾ ਹੈਗਾ, ਹੋਟਲ 'ਚ ਕਮਰੇ ਲਏ ਹੋਏ ਆ ਤੇ ਆਪਾਂ ਹੁਣ ਉੱਥੇ ਪਹੁੰਚਦੇ ਹਾਂ। ਤੇ ਆਹ ਦੇਖੋ ਰਾਸਤੇ ਦਾ ਵਿਊ ਤੁਹਾਨੂੰ ਦਿਖਾ ਰਿਹਾ ਪਹਾੜੀ ਦਾ ਕਿੱਦਾਂ ਦਾ। ਇਹ ਕੱਚੀ ਪਹਾੜੀ ਸੀ, ਮੀਂਹ ਦੇ ਵਿੱਚ ਬਹੁਤ ਖੁਰ ਕੇ ਆ ਜਾਂਦੀ ਹੈ ਰੋਡ ਦੇ ਉੱਤੇ। ਅਜੇ ਰਸਤਾ ਬਣ ਰਿਹਾ, ਕਾਫੀ ਗਾਂਹ ਤੱਕ ਜਾਣਾ ਇਹ, ਅਜੇ ਅੱਗੇ ਤੱਕ ਇਹ ਬਣਦਾ ਰਸਤਾ। ਤੇ ਇੱਥੇ ਅਸੀਂ ਐਂਟਰੀ ਕਰਾ ਕੇ ਗਏ ਸੀ, ਫਿਰ ਆਊਟ ਵੀ ਹੋਣਾ ਬਾਅਦ 'ਚ, ਉੱਥੇ ਜਾ ਕੇ ਐਂਟਰੀ ਕਰਾ ਕੇ ਆਊਟ ਹੋਣਾ ਬਾਅਦ 'ਚ। ਤੇ ਆਹ ਰਸਤੇ ਵਿੱਚ ਆਪਾਂ ਨੂੰ ਮੰਦਰ ਸੀਗਾ, ਮੰਦਰ ਕੋਲ ਐ ਕੂਹਣੀ ਮੋੜ ਸੀ ਇੱਕ। ਆਪਣਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਮਿੱਤਰੋ।